ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਇਸ ਟਾਈਮ ਭੂਰੇ ਕਲਾਂ ਜਿਹੜਾ ਰੋਡ ਸੀਗਾ, ਉਹਨੂੰ ਜਿਹੜਾ ਜਾਮ ਕੀਤਾ ਗਿਆ ਸੀਗਾ, ਜਿਹੜਾ ਖਨੌਰੀ ਜਾਂ ਸ਼ੰਭੂ ਜੋ ਵੀ ਪੰਜਾਬ ਸਰਕਾਰ ਵੱਲੋਂ ਕਿਸਾਨਾਂ ਨਾਲ ਧੱਕੇਸ਼ਾਹੀ ਕੀਤੀ ਗਈ, ਉਹਦੇ ਸਬੰਧ ਵਿੱਚ ਫਾਜ਼ਿਲਕਾ ਰੋਡ ਜਾਮ ਕੀਤਾ ਸੀਗਾ। ਹੁਣ ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਬੱਸ ਆਈ ਆ ਵਾਸਤੇ ਸਾਰੇ ਹੀ ਕਿਸਾਨ ਆਗੂਆਂ ਨੂੰ। ਨਹੀਂ ਜੀ, ਜਾ ਰਹੇ ਆ ਜੀ, ਵੀਡੀਓ ਵੀ ਬਣਾ ਦੋ ਕੁਝ। ਜਾ ਰਹੇ ਆ ਜੀ। ਆਹ ਦੇਖੋ ਤੁਸੀਂ, ਹੁਣ ਅਸੀਂ ਗ੍ਰਿਫਤਾਰੀ ਦੇ ਰਹੇ ਹਾਂ। ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਸੈਂਟਰ ਸਰਕਾਰ ਸੈਂਟਰ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਸੈਂਟਰ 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 ਸਰਕਾਰ
ਮੁਰਦਾਬਾਦ। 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 ਮੁਰਦਾਬਾਦ।
ਪੰਜਾਬ ਸਰਕਾਰ ਸੈਂਟਰ ਸਰਕਾਰ ਪੰਜਾਬ ਸਰਕਾਰ ਤੁਸੀਂ ਦੇਖ ਸਕਦੇ ਹੋ ਕਿਸਾਨ ਵੀਰੋ, ਜਿਹੜੀ ਪੰਜਾਬ ਪੁਲਿਸ ਦੀ ਬੱਸ ਆਈ, ਅਸੀਂ ਗ੍ਰਿਫਤਾਰੀ ਦੇਣ ਲੱਗੇ ਆ।
ਮੁਰਦਾਬਾਦ। ਮੁਰਦਾਬਾਦ। ਮੁਰਦਾਬਾਦ।
ਸਾਰਾ ਹੀ ਸਾਡਾ ਜਿਹੜਾ ਫਿਰੋਜ਼ਪੁਰ ਜ਼ਿਲ੍ਹਾ ਆ, ਜਿੰਨੇ ਹੀ ਆਗੂ ਸਾਹਿਬਾਨਾਂ ਨੂੰ ਜਿਹੜਾ ਪੁਲਿਸ ਨੇ Arrest ਕਰ ਲਿਆ। ਪੰਜਾਬ ਪੁਲਿਸ ਦੀ ਜਿਹੜੀ ਬੱਸ ਆਈ ਹੈ, Arrest ਇਹਨਾਂ ਨੇ ਕਰ ਲਿਆ ਸਾਰਿਆਂ ਨੂੰ। ਹੁਣ ਸਾਨੂੰ ਇੱਥੋਂ ਜਿਹੜਾ ਥਾਣੇ ਲੈ ਕੇ ਜਾ ਰਹੇ ਆ। ਮੈਂ ਬੇਨਤੀ ਕਰਦਾ ਸਾਰੇ ਹੀ ਕਿਸਾਨ ਭਰਾਵਾਂ ਨੂੰ, ਖਾਸ ਕਰਕੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਆ, ਇੰਨਾ ਧੱਕਾ ਜਿਹੜਾ ਪੰਜਾਬ ਸਰਕਾਰ ਵੱਲੋਂ, ਤਾਨਾਸ਼ਾਹੀ ਸਰਕਾਰ ਵੱਲੋਂ ਕਿਸਾਨਾਂ ਨਾਲ ਕੀਤਾ ਜਾ ਰਿਹਾ ਹੈ। ਦੇਖੋ ਤੁਸੀਂ, ਜਿਹੜੇ ਬੰਦਿਆਂ ਨੇ ਗ੍ਰਿਫਤਾਰੀ ਦਿੱਤੀ ਹੈ, ਮੈਂ ਉਹਨਾਂ ਦੀ ਤਸਵੀਰ ਤੁਹਾਨੂੰ ਦਿਖਾ ਰਿਹਾ। ਤੁਸੀਂ ਆ ਦੇਖ ਸਕਦੇ ਹੋ, ਸਾਡੇ ਸਾਰੇ ਵੀਰ ਜਿਹੜੇ ਆ ਉਹ ਬੈਠੇ ਆ, ਕਿਉਂਕਿ ਅਸੀਂ ਜਿਹੜਾ ਰੋਡ ਜਾਮ ਕੀਤਾ ਸੀਗਾ ਪਿੰਡ ਭੂਰੇ ਕਲਾਂ ਦਾ।
ਪੰਜਾਬ ਸਰਕਾਰ
ਪਿੰਡ ਭੂਰੇ ਕਲਾਂ ਜਿਹੜਾ ਰੋਡ ਜਾਮ ਕੀਤਾ ਸੀਗਾ, ਸਾਨੂੰ ਪੁਲਿਸ ਨੇ Arrest ਕਰ ਲਿਆ ਤੇ Arrest ਕਰਨ ਤੋਂ ਬਾਅਦ ਹੁਣ ਸਾਨੂੰ ਇਹ ਥਾਣੇ ਲੈ ਕੇ ਜਾ ਰਹੇ ਨੇ। ਕੋਈ ਚੱਕਰ ਨਹੀਂ, ਅਸੀਂ Arrest ਤੋਂ ਨਹੀਂ ਡਰਦੇ, ਕੋਈ ਗੱਲ ਨਹੀਂ। ਗ੍ਰਿਫਤਾਰੀਆਂ ਦੇਣੀਆਂ ਪਈਆਂ, ਲੜਨਾ ਪਿਆ ਲੜਾਂਗੇ, ਸੰਘਰਸ਼ ਲੜਾਂਗੇ, ਸੰਘਰਸ਼ ਤੋਂ ਨਹੀਂ ਡਰਦੇ, ਨਾ ਹੀ ਅਸੀਂ ਥਾਣੇ ਕਚਹਿਰੀਆਂ ਤੋਂ ਡਰਦੇ ਹਾਂ। ਸਾਰੇ ਹੀ ਜਿਹੜੇ ਕਿਸਾਨ ਭਰਾਵਾਂ ਦੀ ਸਹਿਮਤੀ ਨਾਲ ਜਿਹੜਾ ਕਿ ਪ੍ਰਸ਼ਾਸਨ ਨੇ, ਜਿਹੜਾ ਅਸੀਂ ਇੱਥੇ ਰੋਡ ਜਾਮ ਕੀਤਾ ਸੀਗਾ, ਪ੍ਰਸ਼ਾਸਨ ਨੇ ਸਾਨੂੰ ਜਿਹੜਾ ਧੱਕੇ ਨਾਲ Arrest ਕਰ ਲਿਆ।
ਹੁਣ ਮੈਂ ਵੀਡੀਓ ਨੂੰ ਇੱਥੇ ਸਮਾਪਤ ਕਰਦਾ। ਸਾਨੂੰ ਪਤਾ ਨਹੀਂ ਕਿੱਧਰ ਲੈ ਕੇ ਜਾ ਰਹੇ ਆ। ਕੋਈ ਗੱਲ ਨਹੀਂ, ਅਸੀਂ ਡਰਾਂਗੇ ਨਾ ਗ੍ਰਿਫਤਾਰੀਆਂ ਤੋਂ ਡਰਾਂਗੇ, ਨਾ ਸਰਕਾਰਾਂ ਦੀ ਤਾਨਾਸ਼ਾਹੀ ਤੋਂ ਡਰਾਂਗੇ। ਇਹ ਉਹ ਕਿਸਾਨ ਵੀਰ ਨੇ ਸਾਡੇ ਜਿਹੜੇ ਜਿਨ੍ਹਾਂ ਨੂੰ Arrest ਕੀਤਾ ਗਿਆ।
ਆਪਣੀ ਰਾਖੀ ਆਪ ਕਰੋ।
ਲੋਕਾਂ ਦੇ ਹੱਲ ਵਧਦੇ ਰਹੇ ਨੇ।
ਲੋਕਾਂ ਦੇ ਹੜ੍ਹ।